ਜੀ, ਮੈਂ ਮੁੱਖ ਸੇਵਾਦਾਰ ਹਾਂ ਨਿਰੋਲ ਸੇਵਾ ਆਰਗੇਨਾਈਜੇਸ਼ਨ ਸ੍ਰੀ ਮੁਕਤਸਰ ਸਾਹਿਬ ਦਾ। ਅ, ਜੋ ਸੰਸਥਾ ਦੇ ਵੱਲੋਂ ਸੋਲ੍ਹਵੇਂ ਮਹਾਨ ਨਗਰ ਕੀਰਤਨ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਹ ਨਗਰ ਕੀਰਤਨ ਅ, ਅਠਾਈ ਫਰਵਰੀ ਨੂੰ ਗੁਰਦੁਆਰਾ ਗੁਪਤਸਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਤੋਂ ਅ, ਸ਼ੁਰੂ ਹੋ ਕੇ ਤੇ ਪੜਾਅ ਦਰ ਪੜਾਅ ਹੁੰਦਾ ਹੋਇਆ ਇਹ ਸ੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਕੋਲ ਜਾ ਕੇ ਜਿਹੜੀ ਸਮਾਪਤੀ ਹੋਣੀ ਹੈ। ਉਹਦਾ ਕਾਰਨ ਇਹ ਹੈ ਕਿ ਇਸ ਵਾਰ ਜਿਹੜਾ ਲਾਂਘਾ ਉਹ ਬੰਦ ਹੈ। ਇਹ ਹਰ ਸਾਲ ਜਿਹੜਾ ਨਗਰ ਕੀਰਤਨ ਸ੍ਰੀ ਮੁਕਤਸਰ ਸਾਹਿਬ ਤੋਂ ਸ਼ੁਰੂ ਹੋ ਕੇ ਕਰਤਾਰਪੁਰ ਸਾਹਿਬ ਪਾਕਿਸਤਾਨ ਦੀ ਪਵਿੱਤਰ ਧਰਤੀ ਤੇ ਜਾ ਕੇ ਸੰਪੂਰਨ ਹੁੰਦਾ ਹੈ। ਉਹ ਨਗਰ ਕੀਰਤਨ ਇੱਕ ਮਾਰਚ ਨੂੰ ਅ, ਬਾਬੇ ਫਰੀਦ ਦੀ ਪਵਿੱਤਰ ਧਰਤੀ ਤੇ ਜਿਹੜਾ ਇੱਥੇ ਉਹ ਆ ਇੱਥੋਂ ਦੀ ਆ ਲੰਘੇਗਾ। ਤਾਂ ਅੱਜ ਫਰੀਦਕੋਟ ਸ਼ਹਿਰ ਦੀਆਂ ਸੰਗਤਾਂ ਦੇ ਨਾਲ ਜਿਹੜੀ ਉਹ ਮੀਟਿੰਗ ਕੀਤੀ ਗਈ, ਵਿਚਾਰ ਵਟਾਂਦਰਾ ਕੀਤਾ ਗਿਆ, ਕਿਉਂਕਿ ਇਹ ਸੰਗਤ ਦਾ ਪ੍ਰੋਗਰਾਮ ਹੈ, ਇਹਦੇ 'ਚ ਕੋਈ ਵੀ ਵਿਅਕਤੀ ਵਿਸ਼ੇਸ਼ ਨਹੀਂ। ਅ, ਇਹ ਟੋਟਲੀ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਨਗਰ ਕੀਰਤਨ ਜਿਹੜਾ ਉਹ ਸੰਪੂਰਨ ਹੁੰਦਾ ਹੈ।
ਤੇ ਨਗਰ ਕੀ ਖਾਸ ਗੱਲ ਹੈ ਜੀ ਨਗਰ ਕੀਰਤਨ?
ਇਹਦੇ ਵਿੱਚ ਵੱਡੇ ਵੱਡੇ ਜਿਹੜੇ ਮਾਡਲ ਹੈ, ਜਿਵੇਂ ਵਿਛੜੇ ਗੁਰਧਾਮ ਹੈ, ਨਨਕਾਣਾ ਸਾਹਿਬ, ਪੰਜਾ ਸਾਹਿਬ, ਕਰਤਾਰਪੁਰ ਸਾਹਿਬ, ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ, ਤੇ ਨਾਲ ਉਹਨਾਂ ਦੇ ਇਤਿਹਾਸ ਦੀ ਜਿਹੜੀ ਜਾਣਕਾਰੀ ਹੈ ਉਹ ਦਿੱਤੀ ਜਾਂਦੀ ਹੈ। ਇਹ ਦੁਨੀਆ ਦੇ ਸਭ ਤੋਂ ਵੱਡੇ ਮਾਡਲ ਹੈ ਜੋ ਟਰੱਕਾਂ ਦੇ ਟਰਾਲਿਆਂ ਦੇ ਉੱਪਰ ਸਜਾ ਕੇ ਜਿਹੜੇ ਨਗਰ ਕੀਰਤਨ 'ਚ ਸ਼ਾਮਲ ਕੀਤੇ ਜਾਂਦੇ ਆ। ਅਹ ਜਿੱਥੇ ਇਹ ਨਗਰ ਕੀਰਤਨ ਅ, ਦੇ ਵਿੱਚ ਜਿਹੜੇ ਇਹ ਮਾਡਲ ਲਾ ਕੇ ਇਤਿਹਾਸ ਤੋਂ ਸੰਗਤ ਜਾਣੂ ਹੁੰਦੀ ਹੈ, ਤਾਂ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਖਿੱਚ ਪੈਂਦੀ ਹੈ ਕਿ ਆਪਾਂ ਇਹ ਵਿਛੜੇ ਗੁਰਧਾਮਾਂ ਦੇ ਜਿਹੜੇ ਜਾ ਕੇ ਦਰਸ਼ਨ ਕਰੀਏ ਜੀ।
ਤੇ ਬੱਚਿਆਂ ਨੂੰ ਵੀ ਜਿਹੜਾ ਅ, ਅ, ਗੁਰਬਾਣੀ ਨਾਲ ਜੋੜਿਆ ਜਾਂਦਾ ਹੈ, ਉਸ ਲਈ ਕੀ ਮਤਲਬ ਵਿਸ਼ੇਸ਼ ਪ੍ਰੋਗਰਾਮ ਉਸ ਲਈ ਚਲਾਏ?
ਅ, ਗੁਰਬਾਣੀ ਦੇ ਨਾਲ ਜੋੜਨ ਵਾਸਤੇ ਨਿਰੋਲ ਸੇਵਾ ਸੰਸਥਾ ਦੇ ਵੱਲੋਂ ਜੋ ਜਪਜੀ ਸਾਹਿਬ ਦੇ ਸ਼ੁੱਧ ਉਚਾਰਨ ਤੇ ਕੰਠ ਮੁਕਾਬਲੇ ਜਿਹੜੇ ਕਰਾਏ ਗਏ ਆ, ਉਹ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਚੌਂਹਠ ਪਿੰਡ ਜਿਹੜੇ ਲਏ ਗਏ ਸੀ। ਚੌਂਹਠ ਪਿੰਡਾਂ ਦੇ ਵਿੱਚੋਂ ਤੇਰਾਂ ਹਜ਼ਾਰ ਬੱਚੇ ਨੇ ਜਿਹੜੀ ਉਹ ਰਜਿਸਟ੍ਰੇਸ਼ਨ ਕਰਵਾਈ ਸੀ ਔਰ ਬੜੀ ਚੜ੍ਹਦੀ ਕਲਾ ਦੇ ਵਿੱਚ ਹੋ ਕੇ ਜਿਹੜਾ ਉਹ ਪ੍ਰੋਗਰਾਮ ਜਿਹੜਾ ਸੰਪੂਰਨ ਹੋਇਆ ਹੈ। ਔਰ ਉਹਦੇ ਵਿੱਚ ਜਿਹੜੇ ਇਨਾਮ ਵੀ ਰੱਖੇ ਗਏ ਸੀ ਸਵਾ ਲੱਖ, ਲੱਖ ਤੇ ਪਝੱਤਰ ਹਜ਼ਾਰ, ਔਰ ਹਰੇਕ ਭਾਗ ਲੈਣ ਵਾਲੇ ਬੱਚੇ ਨੂੰ ਜਿਹੜਾ ਉਹ ਜਿਹੜਾ ਸਨਮਾਨਿਤ ਕੀਤਾ ਗਿਆ। ਔਰ ਮੈਂ ਸੰਗਤ ਨੂੰ ਅ, ਦੱਸਣਾ ਚਾਹੂੰਗਾ ਕਿ ਆਪਣੀ ਜਿਹੜੀ ਕੌਮ ਦੀ ਪਨੀਰੀ ਹੈ ਬੱਚੇ, ਆਪਾਂ ਇਹਨਾਂ ਨੂੰ ਸੰਭਾਲੀਏ, ਕਿਉਂਕਿ ਇਹਨਾਂ ਨੇ ਸਾਡੇ ਆਉਣ ਵਾਲੇ ਸਾਡਾ ਭਵਿੱਖ ਹੈ। ਇਹਨਾਂ ਨੂੰ ਗੁਰਬਾਣੀ ਨਾਲ ਜੋੜੀਏ ਤਾਂ ਹੀ ਇਹ ਜਿਹੜੀਆਂ ਬੁਰਾਈਆਂ ਤੋਂ ਬਚ ਸਕਣਗੇ ਤੇ ਉਹਨਾਂ ਦਾ ਜਿਹੜਾ ਨੈਤਿਕ ਜੀਵਨ ਵੀ ਜਿਹੜਾ ਉਹ ਉੱਚਾ ਹੋਵੇਗਾ ਤੇ ਉਹ ਹਮੇਸ਼ਾ ਆਪਣੇ ਜੀਵਨ ਵਿੱਚ ਚੜ੍ਹਦੀ ਕਲਾ ਵਿੱਚ ਰਹਿਣਗੇ।
ਲੱਗਾ ਵੀ ਇਹ ਮਹਾਨ ਨਗਰ ਕੀਰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਦੇ ਵਿੱਚ, ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਗੁਪਤਸਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਤੋਂ ਚੱਲ ਕੇ ਫਰੀਦਕੋਟ ਦੀ ਜਿਹੜੀ ਹਾਈਵੇ ਹੈ ਇੱਥੋਂ ਲੰਘ ਰਿਹਾ। ਤੇ ਫਿਰ ਅਸੀਂ ਬੇਨਤੀ ਕੀਤੀ ਇਹਨਾਂ ਨੂੰ, ਇਹਨਾਂ ਨੇ ਬੇਨਤੀ ਨੂੰ ਸਵੀਕਾਰ ਕੀਤਾ ਤੇ ਫਰੀਦਕੋਟ ਦੀਆਂ ਸੰਗਤਾਂ ਵਿੱਚ ਬੜਾ ਉਤਸ਼ਾਹ ਦੇਖਣ ਨੂੰ ਮਿਲਿਆ। ਸਾਰੀਆਂ ਸਮਾਜ ਸੇਵੀ ਸੰਸਥਾਵਾਂ, ਤੇ ਧਾਰਮਿਕ ਜਿਹੜੀਆਂ ਸੰਸਥਾਵਾਂ ਅੱਜ ਗੁਰਦੁਆਰਾ ਖਾਲਸਾ ਦਾਨ ਵਿੱਚ ਇਕੱਤਰ ਹੋ ਕੇ ਮੀਟਿੰਗ ਕੀਤੀ। ਉਸ ਨਗਰ ਕੀਰਤਨ ਦਾ ਜਿਹੜਾ ਭਰਵਾਂ ਸਵਾਗਤ ਜਿਹੜਾ ਹੈ ਇੱਕ ਮਾਰਚ ਨੂੰ ਕੀਤਾ ਜਾਊਗਾ। ਇਹ ਨਗਰ ਕੀਰਤਨ ਚਹਿਲ ਰੋਡ ਤੋਂ ਹੁੰਦਾ ਹੋਇਆ, ਬਰਜਿੰਦਰਾ ਕਾਲਜ ਦੇ ਸਾਹਮਣੇ ਹੁੰਦਾ ਹੋਇਆ, ਸੇਠੀ ਡੇਅਰੀ ਤੋਂ ਬਾਅਦ ਜਿਹੜਾ ਸਾਡਾ ਧਰਮ ਕੰਡਾ ਜੁਬਲੀ ਸਿਨੇਮਾ ਚੌਂਕ, ਉੱਥੋਂ ਦੀ ਹੋ ਕੇ ਅ, ਸਰਕੂਲਰ ਰੋਡ ਵਿੱਚ ਦੀ ਗੁਜ਼ਰਦਾ ਹੋਇਆ, ਇਹ ਇਹਨਾਂ ਦਾ ਜਿਹੜਾ ਵਿਸ਼ਰਾਮ ਹੈ ਉਹ ਗੁਰਦੁਆਰਾ ਵਿਸ਼ਵਕਰਮਾ ਜਿਹੜਾ ਸਰਕੂਲਰ ਰੋਡ ਤੇ ਰਾਵੜਾ ਪੰਪ ਦੇ ਨਜ਼ਦੀਕ ਹੈ, ਉੱਥੋਂ ਦੀ ਹੁੰਦਾ ਹੋਇਆ ਗਾਂਧੀ ਸਕੂਲ, ਗਾਂਧੀ ਸਕੂਲ ਤੋਂ ਹੁੰਦਾ ਹੋਇਆ ਫਿਰ ਇਹ ਵਾਪਸ ਇੱਥੋਂ ਜਾਣਗੇ, ਚਾਲੇ ਪਾਉਣਗੇ ਔਰ ਵਾਪਸੀ ਇਹਨਾਂ ਦੀ ਜਿਹੜੀ ਹੈ ਦਸ਼ਮੇਸ਼ ਡੈਂਟਲ ਕਾਲਜ ਵਾਲੀ ਸਾਈਡ ਤੋਂ ਹੋਊਗੀ, ਉੱਥੇ ਵੀ ਸਵਾਗਤ ਕੀਤਾ ਜਾਊਗਾ। ਸ਼ਹਿਰ ਦੇ ਵੱਖ-ਵੱਖ ਕੋਨਿਆਂ ਦੇ ਵਿੱਚ, ਵੱਖ-ਵੱਖ ਚੌਂਕਾਂ ਦੇ ਵਿੱਚ, ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਇਹਨਾਂ ਦਾ ਸਵਾਗਤ ਕੀਤਾ ਜਾਊਗਾ। ਮੇਨ ਮਕਸਦ ਇਹੀ ਆ ਵੀ ਆਪ ਜਪੈ ਅਵਰਾ ਨਾਮ ਜਪਾਵਾ ਦੇ ਮੁੱਖ ਵਾਕ ਮੁਤਾਬਕ ਇਹ ਅ, ਆਗਾਜ਼ ਕੀਤਾ ਨਗਰ ਕੀਰਤਨ ਦਾ, ਜਿਹਦੇ ਵਿੱਚ ਕਿ ਸਾਡੇ ਗੁਰੂ ਸਾਹਿਬਾਨਾਂ ਦੇ ਜਿਹੜੇ ਗੁਰੂ ਧਾਮ ਨੇ, ਉਹਨਾਂ ਦੇ ਇੱਕ ਬਹੁਤ ਵਧੀਆ ਮਾਡਲ ਬਣਾ ਕੇ ਟਰਾਲਿਆਂ ਦੇ ਉੱਪਰ ਇਹਨਾਂ ਨੇ ਰੱਖੇ ਨੇ। ਉਹ ਸਾਰਿਆਂ ਨੂੰ ਦਰਸ਼ਨ ਗੁਰੂ ਧਾਮਾਂ ਦੇ ਕਰਾਉਣ ਵਾਸਤੇ ਇਹਨਾਂ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ। ਅਸੀਂ ਸਜਦਾ ਕਰਦੇ ਹਾਂ ਇਹਨਾਂ ਦੀ ਸੋਚ ਨੂੰ ਔਰ ਫਰੀਦਕੋਟ ਨਿਵਾਸੀ, ਬਾਬਾ ਫਰੀਦ ਦੀ ਮੁਕੱਦਸ ਧਰਤੀ ਦੇ ਜਿੰਨੇ ਵੀ ਰਹਿਣ ਵਾਲੇ ਨੇ, ਸਾਰਿਆਂ ਵਿੱਚ ਬੜਾ ਉਤਸ਼ਾਹ ਹੈ, ਬੜੀ ਖੁਸ਼ੀ ਹੈ ਵੀ ਅਸੀਂ ਆਪਦੇ ਗੁਰੂ ਸਾਹਿਬਾਨਾਂ ਦੇ ਜਿਹੜੇ ਦਰਸ਼ਨ ਇਸ ਤਰ੍ਹਾਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।